ਤੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ ਜੋ ਕਿ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਅਤੇ ਗੈਂਗਸਟਰ ਦੇ ਵਿਚਾਲੇ ਮੁਕਾਬਲਾ ਹੋਇਆ, ਜਿੱਥੇ ਕਿ ਗੈਂਗਸਟਰ ਦੇ ਵੱਲੋਂ ਪੁਲਿਸ ਟੀਮ ਦੇ ਉੱਪਰ ਫਾਇਰਿੰਗ ਕੀਤੀ ਗਈ। ਉੱਥੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਇੱਕ ਨਾਮੀ ਬਦਮਾਸ਼ ਨੂੰ ਧਰ ਦਬੋਚਿਆ ਗਿਆ, ਜਿਸ ਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੀ ਸਥਿਤੀ ਬਣੀ ਹੋਈ ਹੈ। ਆਲਾ ਜਿਹੜੇ ਕਿ ਅਫਸਰ ਹੈਗੇ ਨੇ ਪੁਲਿਸ ਦੇ, ਉਹ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਬਕਾਇਦਾ ਫੋਰੈਂਸਿਕ ਟੀਮ ਹੋਣ ਅਤੇ ਹੋਰ ਜਿਹੜੀਆਂ ਕਿ ਵਿਭਾਗੀ ਜਾਂਚ ਦੀਆਂ ਟੀਮਾਂ ਨੇ ਮੌਕੇ ਦੇ ਉੱਪਰ ਪਹੁੰਚ ਕੇ ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੀਆਂ ਨੇ। ਇਹ ਦੇਖੋ, ਬਿਨਾਂ ਨੰਬਰ ਪਲੇਟ ਦੇ ਬਾਈਕ ਜਿਸ ਦੇ ਉੱਪਰ ਸਵਾਰ ਹੋ ਕੇ ਜੋ ਕਿ ਨਾਮੀ ਬਦਮਾਸ਼ ਸੀ ਲਵਪ੍ਰੀਤ ਉਰਫ ਜ਼ੈਡੋ, ਉਹ ਜਾ ਰਿਹਾ ਸੀ ਅਤੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਲਾਕੇ ਦੇ ਵਿੱਚ ਇੱਕ ਨਾਮੀ ਬਦਮਾਸ਼ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਚੜ੍ਹੀ ਸਵੇਰ ਜਿਹੜਾ ਕੀ ਹੈਗਾ ਇਸ ਨੂੰ ਜਿਹੜਾ ਕੀ ਹੈ ਕਾਰਵਾਈ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਪੂਰੀ ਵਿਉਂਤਬੰਦੀ ਕੀਤੀ ਜਾਂਦੀ ਹੈ ਅਤੇ ਵਿਧਾਤਾ ਟੱਲੇਵਾਲ ਲਿੰਕ ਦੇ ਰੋਡ ਉੱਪਰ ਨਾਕੇਬੰਦੀ ਕੀਤੀ ਹੋਈ ਸੀ ਅਤੇ ਇਸ ਦੌਰਾਨ ਬਿਨਾਂ ਨੰਬਰ ਪਲੇਟ ਤੇ ਬਾਈਕ ਸਵਾਰ ਜਿਹੜਾ ਕੀ ਹੈਗਾ ਲਵਪ੍ਰੀਤ ਉਰਫ ਜ਼ੈਡੋ ਉਹ ਆ ਰਿਹਾ ਸੀ, ਜਿਸ ਨੂੰ ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਸ ਦੇ ਵੱਲੋਂ ਪੁਲਿਸ ਦੀ ਟੀਮ ਉੱਪਰ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਜਵਾਬੀ ਕਾਰਵਾਈ ਦੇ ਵਿੱਚ ਲਵਪ੍ਰੀਤ ਸਿੰਘ ਉਰਫ ਜ਼ੈਡੋ ਦੇ ਲੱਤ ਦੇ ਵਿੱਚ ਗੋਲੀ ਲੱਗਦੀ ਹੈ ਅਤੇ ਉਸ ਨੂੰ ਮੌਕੇ ਤੋਂ ਧਰ ਦਬੋਚਿਆ ਗਿਆ, ਜਿਸ ਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ। ਇਸ ਪੂਰੀ ਕਾਰਵਾਈ ਨੂੰ ਲੈ ਕੇ ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਫੜਿਆ ਗਿਆ ਮੁਲਜ਼ਮ ਕਈ ਕੇਸਾਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ ਅਤੇ ਉਹ ਭਗੌੜਾ ਵੀ ਸੀ, ਜਿਸ ਦੇ ਖਿਲਾਫ ਕਤਲ ਹੋ ਗਿਆ, ਜ਼ਬਰੀ ਵਸੂਲੀ ਹੋ ਗਿਆ ਤੇ ਕਈ ਹੋਰ ਅਪਰਾਧਿਕ ਮਾਮਲੇ ਦਰਜ ਨੇ ਅਤੇ ਲਗਾਤਾਰ ਇਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਿਹਾ ਸੀ। ਅਤੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇਹ ਜਿਹੜਾ ਕਿ ਬਦਮਾਸ਼ ਹੈ ਉਹ ਨਾਮੀ ਗੈਂਗਸਟਰ ਸੁੱਖਾ ਧੂੰਨਾ ਦਾ ਗੈਂਗ ਦੇ ਨਾਲ ਜੁੜਿਆ ਹੋਇਆ ਅਤੇ ਉਸ ਦੇ ਲਈ ਕੰਮ ਕਰਦਾ ਸੀ ਅਤੇ ਇਹ ਕਈ ਵਾਰ ਵਿਦੇਸ਼ ਵੀ ਜਾ ਚੁੱਕਿਆ, ਅਰਮੀਨੀਆ ਦੇ ਰਾਹੀਂ ਦੁਬਈ ਵੀ ਰਹਿ ਕੇ ਆਇਆ ਅਤੇ ਜਦੋਂ ਵਾਪਸ ਪੰਜਾਬ ਦੇ ਵਿੱਚ ਆਇਆ ਤਾਂ ਫਿਰ ਇਸ ਦੇ ਵੱਲੋਂ ਅਪਰਾਧਿਕ ਗਤੀਵਿਧੀ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਗਿਆ। ਜੇਲ੍ਹ ਤੋਂ ਬਾਹਰ ਆ ਕੇ ਵੀ ਇਸ ਦੇ ਵੱਲੋਂ ਕਈ ਜਿਹੜੇ ਕੀ ਹੈ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਗਿਆ ਤੇ ਕਈ ਕੇਸਾਂ ਦੇ ਵਿੱਚ ਇਸ ਦੀ ਭਾਲ ਕੀਤੀ ਜਾ ਰਹੀ ਸੀ। ਹੁਣ ਜਦੋਂ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਇੱਕ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਹੈ ਤਾਂ ਪੁਲਿਸ ਦੇ ਵੱਲੋਂ ਵਿਸ਼ੇਸ਼ ਨਾਕੇਬੰਦੀ ਕਰਦਿਆਂ ਹੋਇਆਂ ਇਸ ਨੂੰ ਕਾਬੂ ਕੀਤਾ ਗਿਆ। ਹੋਰ ਕੀ ਕੁਝ ਐਸਐਸਪੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਆਓ ਸੁਣਦੇ ਹਾਂ।
ਰੈਗੂਲਰ ਰੂਟੀਨ 'ਚ ਸਾਡੇ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ। ਇੱਥੇ ਇੱਕ ਬਿਨਾਂ ਨੰਬਰੀ ਪਲੈਟੀਨਾ ਬਾਈਕ ਆ ਰਹੀ ਸੀਗੀ। ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਇੱਕ ਬੰਦਾ ਸਵਾਰ ਸੀਗਾ ਜਿਸ ਦੇ ਵੱਲੋਂ ਇੱਕ ਫਾਇਰਿੰਗ ਕੀਤੀ ਗਈ।
ਬੜੇ ਤਰੀਕੇ ਨਾਲ ਬਚਾਅ ਕਰਦੇ ਹੋਏ ਜਿਹੜੀ ਸਾਡੀ ਪੁਲਿਸ ਟੀਮ ਸੀਗੀ, ਉਹਨਾਂ ਵੱਲੋਂ ਵੀ ਕਾਊਂਟਰ ਫਾਇਰਿੰਗ ਕੀਤਾ ਗਿਆ ਔਰ ਜਿਹੜਾ ਅਕਿਊਜ਼ ਸੀਗਾ, ਉਹਦੇ ਲੱਤ 'ਚ ਗੋਲੀ ਲੱਗੀ। ਬਾਅਦ 'ਚ ਜਦੋਂ ਸਾਡੇ ਵੱਲੋਂ ਵੈਰੀਫਾਈ ਕੀਤਾ ਗਿਆ ਤਾਂ ਇਹ ਲਵਪ੍ਰੀਤ ਸਿੰਘ ਜੈਂਡੂ, ਜਿਹਦੇ ਖਿਲਾਫ ਇਰਾਦਾ ਕਤਲ, ਆਰਮਸ ਐਕਟ, ਫਿਰੌਤੀ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਬਰਨਾਲਾ, ਮੋਗਾ ਤੇ ਲੁਧਿਆਣਾ ਦੇ ਵਿੱਚ ਪਰਚੇ ਦਰਜ ਸੀਗੇ ਔਰ ਇਹ ਬੇਸਿਕਲੀ ਸੁੱਖਾ ਦੁਨੇਕੇ ਗੈਂਗ ਨਾਲ ਸੰਬੰਧਿਤ ਹੈ। ਜਦੋਂ ਪ੍ਰੋਪਰ ਵੈਰੀਫਿਕੇਸ਼ਨ ਕੀਤਾ ਗਿਆ ਤਾਂ ਇਹ ਬੰਦਾ, ਮਤਲਬ ਸਾਡੀ ਇਨਪੁਟ ਵੀ ਸੀਗੀ ਕਿ ਪਹਿਲੇ ਅਰਮਾਨੀਆ ਵੀ ਭੱਜ ਕੇ ਚਲਾ ਗਿਆ ਸੀਗਾ ਤੇ ਜਿਹੜਾ ਮੋਗੇ ਵਾਲਾ ਪਰਚਾ ਉਹਦੇ ਵਿੱਚ ਪੀਓ ਵੀ ਸੀਗਾ। ਤੋ ਇਸ ਕਰਕੇ ਜਿਹੜੀ ਇਹ ਕਾਰਵਾਈ ਹੈ, ਬਹੁਤ ਵਧੀਆ ਕਾਰਵਾਈ ਹੈ ਔਰ ਟੀਮ ਵੱਲੋਂ ਕਾਫੀ ਵਧੀਆ ਕਾਰਵਾਈ ਕਰਦੇ ਹੋਏ ਇੱਕ ਨਾਮੀ ਗ੍ਰਾਮੀ ਗੈਂਗਸਟਰ ਮੈਂਬਰ ਨੂੰ ਕਾਬੂ ਕੀਤਾ ਗਿਆ।